ਹੋ ਗਈ ਹੋ ਗਈ ਹੱਥ ਜੋੜ ਕੇ ਮਾਫੀ ਕੱਲ ਗਿਆਤਮੈ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ ਪਰ ਮੇਰੀ ਵਧੀ ਹੋਈ ਸੀ ਅਜੇ ਆ ਗੱਲਾਂ ਕਰ ਰਹੀਆਂ ਸੀ ਮੇਰਾ خیال ਆਨਜਾਨਾ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿਹਾ ਅਜ ਬਦਲਾ ਲੈ ਲੋ ਇਹਦਾ ਤੇ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ 'ਤੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੋਫ ਨਹੀਂ ਦੇਖੋਗੇ ਮੇਰੇ ਕਾ ਟਾਈਮ ਆ ਗਿਆ ਸ਼ਹਾਦਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਣਦੀਆਂ ਵੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ ਮੇਰੇ ਲਾਣਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਦਾਮਨ ਨਾ ਛੱਡੋ ਜੇ ਮੈਂ ਡੇਢ ਮਹੀਨੇ ਤੋ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਨਾ ਜਦੋਂ ਤੁਸੀਂ ਤੁਸੀਂ ਪਰੇ ਪੱਥਰ ਮਾਰੋ ਮੈਂ ਤੁਹਾਡੇ ਲਈ ਫੁੱਲ ਸਿੱਟਦਾ ਤੁਸੀਂ ਜਿਆਦਾ ਗਰਮੀ ਚ ਹੋਵੇ ਮੈਂ ਤੁਹਾਨੂੰ ਜਲ ਦਿੰਨਾ ਸਪੈਸ਼ਲੀ ਜੱਥੇ ਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਪਰ ਨਹੀਂ ਤੇ ਵੀਡੀਓ ਆ ਗਈਆਂ ਹੋਣਗੀਆਂ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ ਮੈਂ ਤੋ ਤਨਖਿਆ ਸੀ ਜਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ ਉਹਦਾ ਪੁੱਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਆ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗਰੀਬਾਂ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਮੈਂ ਵਪਾਰੀਆਂ ਲਈ ਵੀ ਆਇਆ ਮੈਨੂੰ ਕੋਈ ਕਾਸਟ ਨਹੀਂ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਅਸਰ ਰਹਾ ਤਾਂ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ ਬੇਟੀ ਵਰਗਾ ਆ ਉਹਨੂੰ ਕੁਝ ਹੋਵੇ ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗੱਲ ਮੈਂ ਨਾ ਤਵਾਜੂਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਡਰਦਾ ਨਾ ਮੈਨੂੰ ਕੋਈ ਕੱਲ ਵੀਡੀਓ ਦੇ ਲਿਓ ਜੇ ਮੇਰੇ ਚਿਹਰੇ ਤੇ ਕੋਈ ਥੌਫਸੀ ਮੈਂ ਮੈਂਟਲੀ ਪ੍ਰੇਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲੀਦਾਨ ਅੱਜ ਦੇਣਾ ਪੈ ਰਿਹਾ ਕਿ ਤਰਪਾਨਾਂ ਬਰਸ਼ੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਿਆ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਜ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਆ ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਤਰਜਮਾ ਉਹਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਦਸਤਾ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫਿਰ ਦੁਹਰਾ ਦਿਆ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ 'ਚ ਵਰਤੂ ਦਸ ਦਿੱਤੀਆਂ ਆ ਉਹਨਾਂ ਨੂੰ ਦੱਸ ਦਿਓ ਵੀ ਕੋਈ ਗੱਲ ਜਿਹੜੀ ਵਾਦਾ ਕਰੇਗਾ ਉਹ ਵਾਦਾ ਖਿਲਾਫੀ ਨਹੀਂ ਹੋਏਗੀ ਹੰਸ ਰਾਜ ਹੰਸ ਦਾ ਵਾਦਾ ਮੋਦੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਏਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਏਗਾ ਪਹਿਲੀ ਤਰੀਕ ਤੱਕ ਜੀਂਦੇ ਰਹਿ ਕੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੋ ਲੋਕਾਂ ਨੂੰ ਬਸਿਓ ਸਾਡੇ ਲਈ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ ਜਰੂਰ ਦੱਸਿਓ ਆ ਜਿਹੜਾ ਮੇਰੇ ਮੈਂ इमोशनल ਨਾ ਮੈਂ ਕੋਈ ਮੌਤ-ਮੂਤ ਤੋਂ ਨਹੀਂ ਡਰਦਾ ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ ਮੇਰਾ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸ਼ਹਿਦ ਬੈਠਾ ਸੀ ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ਾ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਕਦਮ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਨੂੰ ਮੇਰੀ ਫੋਰਸ ਨੂੰ ਕੁਛ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਮੇਰੇ ਤੋਂ ਬਾਅਦ ਕੁਛ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਰਾਦਰੀ ਦੀ ਲਾਂਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ